ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਤੁਸੀਂ ਪਿਛਲੇ ਬਲੌਗ 'ਚ ਦੇਖੀ ਹੈ ਵੀ ਮੈਂ ਪਹੁੰਚਿਆ ਹੋਇਆ ਜੀ ਆਪਣੀ ਭੈਣ ਦੇ ਘਰ। ਮੋਹਾਲੀ 'ਚ ਪਿੰਡ ਪੈਂਦਾ ਜੀ ਝਾਮਪੁਰ। ਹੁਣ ਮਤਲਬ ਜਦੋਂ ਅਸੀਂ ਵਿਆਹੀ ਸੀ ਇਹ, ਮੈਂ ਕਹਿੰਦਾ ਵੀ 2004 ਚੂਰ ਦੇ ਲਗਭਗ ਵਿਆਹੀ ਸੀ। ਉਸ ਟਾਈਮ ਤਾਂ ਇਹ ਪਿੰਡ ਜਮੀ ਛੋਟਾ ਜਿਹਾ ਤਾ। ਹੁਣ ਤਾਂ ਪਿੰਡ ਕਿਆ ਤਾਂ ਪਤਾ ਹੀ ਨਹੀਂ ਲੱਗਦਾ, ਇੰਨੀਆਂ ਕਲੋਨੀਆਂ ਬਣ ਗਈਆਂ। ਉਹ ਹੋ ਵੀ ਜੇ ਕੋਈ 2004 ਤੇ ਬਾਅਦ ਅੱਜ ਆ ਕੇ ਘਰ ਲੱਭਣਾ ਚਾਹੁੰਦਾ ਤਾਂ ਘਰ ਲੱਭਣਾ ਨਹੀਂ ਸੀ ਵੀ ਕਿੱਥੇ ਹੈ, ਕਿੱਥੇ ਨਹੀਂ। ਇੰਨੀਆਂ ਕਲੋਨੀਆਂ ਬਣ ਗਈਆਂ ਬੇਹਿਸਾਬ, ਇੰਨੇ ਇੱਥੇ ਲੋਕ ਵਸਨੀਕ ਹੋ ਗਏ। ਪਰ ਇੱਕ ਗੱਲ ਹੈਗੀ ਆ ਵੀ ਸਾਡੇ ਤਾਂ ਉੱਧਰ ਮੀਂਹ ਮੂੰਹ ਬਹੁਤ ਪਹਿਲੇ, ਇੱਥੇ ਰਾਤੇ ਮੀਂਹ ਪਿਆ, ਪਹਿਲਾ ਮੀਂਹ ਰਾਤ ਪਿਆ ਉਰੇ। ਪਰ ਇਸ ਟਾਈਮ ਗਰਮੀ ਇੰਨੀ ਕੁ ਹੋਈ ਵੀ ਪੁੱਛੋ ਨਾ ਕੁਛ ਵੀ, ਹਾਲਾਤ ਬਦ ਤੋਂ ਬੱਤਰ ਹੋਏ ਪਿਆ। ਕੂਲਰ, ਏਸੀ ਕੂਲਰ ਮੂਹਰੇ ਤੋਂ ਹੁਣ ਉੱਠ ਕੇ ਬਾਹਰ ਨਿਕਲਿਆ ਤੇ ਗਰਮੀ ਨੇ ਕੀਤਾ ਵਾ ਬੁਰਾ ਹਾਲ। ਬਾਕੀ ਫੈਮਿਲੀ ਸਾਡੀ, ਆਏ ਹਾਏ, ਆ ਲੈ ਇੱਧਰ ਦੇਖ ਲੈ ਇਹਦੀ ਟੌਰ, ਦੇਖ ਲੈ ਇਹਦੀ ਟਿੱਡੀ ਜੀ ਦੀ। ਹਾਏ ਹਾਏ, ਦਿਖਾਈ ਕਿਆ ਜੀ ਟੌਰ। ਹਾਏ ਹਾਏ, ਸਤਿ ਸ੍ਰੀ ਅਕਾਲ ਕਿਹਨੇ ਬੁਲਾਉਣੀ ਹੈ? ਪਹਿਲਾਂ ਸਤਿ ਸ੍ਰੀ ਅਕਾਲ ਬੁਲਾ, ਬੁਲਾ ਦੇ।
ਸਤਿ ਸ੍ਰੀ ਅਕਾਲ ਬੁਲਾ ਛੇਤੀ।
ਚੱਲ ਅਬ ਤੂੰ ਬੁਲਾ ਦੇ, ਕਰਨ ਦੀ ਵੀ ਟੌਰ ਅੱਜ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੇਰੇ ਵੀਰ ਜੀ ਦੀ ਵੀ ਟੌਰ ਅੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਕਹਦੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅੱਜ ਅਜੀਬ ਜੀ ਨਹੀਂ ਲੱਗਦੀ ਯਾਰ ਕੱਪੜਿਆਂ ਤੇ ਨਾ ਚਾਹੇ ਹੋਰ ਦਿਨ ਹੋਏ।
ਸੋਹਣੇ ਆ।
Little heart.
ਹਾਏ ਹਾਏ, ਓਹੋ।
ਉਹ ਤੇਰੀ।
ਮੰਜਾ ਢਿੱਲਾ ਪਿਆ ਜਮੀ।
ਥੋੜਾ ਜਿਹਾ ਨਿਆਣੇ ਨੂੰ ਵੀ ਮਾੜਾ ਜਿਹਾ ਚੇਂਜ ਕਰ ਲੈ।
ਇਹ ਤਾਂ ਮੈਂ ਤਾਂ ਜਮੀ ਵਿੱਚੇ ਵੜ ਗਿਆ ਨੇ।
ਅಯ್ಯੋ। ਚਲੋ।
ਮੰਜਿਆਂ ਪਰ ਬਹਿੰਦੇ ਬੂੰਦੇ ਘੱਟੇ ਹੁਣ।
ਤਿੰਨ ਜਾਣੇ ਆ।
ਵਜਨ ਪਤਾ ਕਿੰਨਾ ਕਿੰਨਾ ਮੇਰੇ ਚ? 1 ਕੁਆਂਟਲ, ਇਹਦੇ ਚ 1.5 ਕੁਆਂਟਲ, ਕਰਨ ਚ 70 ਕਿਲੋ, ਇਹਦੇ ਚ 5 ਕਿਲੋ।
70 ਨਹੀਂ।
ਹਾਂ।
50 ਏ।
50, 70, 70 ਦੇ ਲਗਭਗ ਤਾਂ ਹੋਣਾ ਯਾਰ।
50 ਏ।
ਹਾਂ?
70 ਨਹੀਂ ਆ, 50 ਏ।
ਨਾ ਨਾ, ਹੋਊਗਾ।
50 ਏ, 50, ਘੱਟ ਘੱਟ ਕੇ ਜੀ ਅੱਗੇ ਨਾਲੋਂ।
ਹਾਂ, ਦਿਖਾਈ, ਖੜਾ ਹੋਈ। ਲੈ ਹੁਣ ਐ ਐ ਖਿੱਚੀ ਜਾਂਦਾ।
ਨਾਰਮਲ ਆ, ਨਾਰਮਲ ਆ, ਦੇਖੋ।
ਅੰਦਰ ਨੂੰ ਖਿੱਚਦਾ।
ਆ ਸਾਹ ਖਿੱਚੀ ਖੜਾ, ਸਾਹ ਖਿੱਚੀ ਖੜਾ।
ਨਾਰਮਲ ਆ।
ਤੂੰ ਆ ਕਹਿ ਕੇ ਜਿਹੇ ਜਿਹੇ ਕੋਕੋ, ਉਹੋ ਜਿਹੇ ਕੋਕੋ ਦੇ ਬੱਚੇ। ਤੂੰ ਆ ਕਹਿ ਸਕਦਾ ਕਿ ਤੁਹਾਡੇ ਢਿੱਡ ਬਾਹਰ ਨੂੰ ਮੇਰਾ ਵੀ ਤਾਂ ਹੋਊਗਾ ਹੀ। ਪਰ ਹੁਣ
ਗਰਮੀ ਨੇ ਵੱਟ ਕੱਢੇ ਪਏ।
ਹੁਣ ਵੈਸੇ ਤੇਰੀ ਰੇਲ ਬਣਾਉਣੀ ਪਤਾ, ਹੁਣ ਤੈਨੂੰ ਨਾ ਕੱਖ ਕੰਡਾ ਵੱਢਣ ਤੇ ਲੈ ਕੇ ਜਾਇਆ ਕਰਨਾ ਨਾਲ। ਹਾਂ, ਤਾਂ ਕਰਕੇ ਤੇਰਾ ਥੋੜਾ ਜਿਹਾ ਵਜਨ ਕੰਟਰੋਲ ਆਊਗਾ।
ਵੀਰ ਜੀ ਕਹਿੰਦਾ ਧਾਰਾਂ ਵੀ ਚੋਣ ਲਾਉਣਾ ਕਰਨ ਨੂੰ।
ਹਾਂ। ਲੈ, ਕਾਤੇ ਆ ਕੇ
ਲੱਤੂ।
ਹਟੇਰੀ ਤੇ ਦੇਖੀ ਕਿੰਨਾ ਘੁਮਾਉਂਦਾ, ਕਿਆ ਕਰਨ ਲੱਗਿਆ ਤੂੰ?
ਇਹ ਤਾਂ ਮਾਂ ਕੇ
ਪਕਾਉਂਦਾ ਹੈ, ਪਕਾਉਂਦਾ। ਅੱਛਾ ਅੱਛਾ।
ਚਲਾ ਦੇ ਹੁਣ। ਹੁਣ ਤੂੰ ਤਾਂ ਐਨ ਪਲਾਸਟਰ ਲੱਗ ਗਿਆ ਕਰਨ, ਉਹਦਾ ਪਲਾਸਟਰ ਹੋਵੇ ਨਾ ਉਹ ਚੱਲੇ। ਗੇਰੀ ਇੱਥੇ ਹੀ ਘੁੰਮਣਾ ਚਾਹੀਦਾ ਤੇਰੇ ਪੈਰਾਂ 'ਚ, ਇਹ ਨਹੀਂ ਵੀ ਉਹ ਕੂਲਰ ਕੋਲ ਘੁੰਮੇ ਜਾ ਕੇ।
ਤੇ ਚੱਲ ਗਿਆ।
ਉਹ ਲੈ
ਔਰ ਮਾਸੀ ਆਪੇ
ਚੱਲ
ਰੁੜ ਗਿਆ।
ਸਾਈਡ ਤੇ ਕਰ।
ਘੁੰਮ ਗਿਆ, ਦੇਖਿਆ ਵੀਡੀਓ ਸਭ।
ਮੇਰੇ ਇੱਥੇ ਮਾਰ ਕੇ ਥੱਲੇ ਚਲੇ ਗਿਆ ਉਹ।
ਅਬ ਥੱਲੇ ਚਲ ਗਿਆ ਤਾਂ
ਦੇਖ ਰੀਤ, ਗਿੱਲਾ ਪੁੱਤ, ਪਾਣੀ ਖੜਾ ਹੋ, ਖੜੀ ਹੋ ਜਾ।
ਮੀਂਹ ਬਹੁਤ ਪੈ ਗਿਆ ਰਾਤ।
ਹੁਣ ਕਿਆ ਪ੍ਰੋਗਰਾਮ ਆ ਵੀ ਤੁਹਾਡਾ
ਸਾਡਾ ਪ੍ਰੋਗਰਾਮ ਇਹ ਆਇਆ ਵੀ ਹੁਣ ਆਪਾਂ ਨੇ ਘਰ ਨੂੰ ਜਾਣਾ। ਫਿਰ ਆਪਾਂ ਐ ਕਹਿੰਦੇ ਤੇ ਵੀ ਅਭੈਪੁਰ ਵਾਲੀ ਮੰਮੀ ਨੂੰ ਵੀ ਮਿਲ ਚੱਲਦੇ ਆ।
ਘਰ? ਹੋ ਮੇਰੇ ਮਹਾਰਾਜ ਸੱਚਾ ਪਾਤਸ਼ਾਹ, ਉੱਥੇ ਤਾਂ ਜਾਣੀ ਜਾਣਾ। ਉੱਥੇ ਤਾਂ ਮੈਂ ਪਹਿਲਾਂ ਕਰਨ ਨੂੰ ਪਹਿਲੇ ਕਿਹਾ ਹੋਇਆ ਵੀ ਤੇਰੇ ਨਾਨਕਿਆਂ ਨੂੰ ਹੋ ਕੇ ਜਾਣਾ ਆਪਾਂ ਨੇ।
ਰਹਿਣਾ ਇਹ ਮੰਨਿਆ ਨਹੀਂ।
ਇਹ ਉੱਥੇ ਫਿਰ ਥੋੜ੍ਹਾ ਜਿਹਾ ਇਹਦੀ ਨਾ ਦਾਲ ਘੱਟ ਗਲਦੀ ਹੈ ਕਿ ਉਹਦੇ ਕਰਕੇ ਉਹ ਮੁੰਡਾ ਹੋ ਗਿਆ ਜਵਾਨ ਥੋੜ੍ਹਾ ਜਿਹਾ, ਫਿਰ ਉਹ ਆਪਣੀ ਮਰਜ਼ੀ ਕਰਦਾ, ਇਹ ਆਪਣੀ ਮਰਜ਼ੀ ਕਰਦਾ, ਉਹ ਚੱਕਰਾਂ ਕਰਕੇ।
ਅਸੀਂ ਤਾਂ ਦੀਦੀ ਨੇ ਤਾਂ ਕਿਹਾ ਤਾਂ ਵੀ ਚੱਲ ਤੈਨੂੰ ਮਾਮਾ ਲੈ ਜਾਊਗਾ, ਥੋੜੇ ਕੁ ਦਿਨ ਉੱਥੇ ਲਾਇਆ, ਫਿਰ ਇਹ ਮੰਨਿਆ ਹੀ ਨਹੀਂ।
ਹੂੰ। ਦੇਖ ਹੁਣ ਢਿੱਡ ਕਿੱਕਣ ਆ ਗਿਆ ਬਾਹਰ ਨੂੰ।
ਪਹਿਲਾਂ ਵੀ ਨਹੀਂ ਤਾਂ
ਨਹੀਂ, ਪਹਿਲਾਂ ਨਹੀਂ ਦਾ ਹੈਗਾ। ਹਾਂ, ਹੁਣ ਘੁੰਮਿਆ ਇਹ।
ਕਿੱਥੇ ਘੁੰਮਿਆ?
ਚੱਲ ਹੋਰ ਕੁਛ ਬਣ ਗਿਆ ਦਾ। ਚੱਲੀਏ ਫਿਰ ਹੁਣ।
ਪੁੱਠੇ ਹੱਥ ਨਾਲ ਘੁੰਮਦੇ
ਚਲੋ ਚਲੋ।
ਚਲੋ ਹੁਣ ਚੱਲਦੇ ਆ ਜੀ ਅਸੀਂ, ਮਿਲਦੇ ਆ। ਸਮਾਨ ਸਮੂਨ ਰੱਖ ਲਈ ਗੱਡੀ 'ਚ ਇੱਕ ਵਾਰ, ਜਿਹੜਾ ਥੋੜਾ ਬਹੁਤਾ ਨਾਲ ਲੈ ਕੇ ਆਏ ਵੇ ਆ।
ਓਏ ਥੱਲੇ ਨਾ ਗਿਰ ਜੀ।
ਇੱਕ ਤਾਂ ਨਾ ਸਾਡਾ ਘੈਂਟ ਜਿਹੜਾ ਹੈ, ਇਹ ਪਰਨੇ ਤੋਂ ਨਾ ਬੰਨਣਾ ਤਾਂ ਕਹਿੰਦਾ ਬੰਨਣਾ ਮੈਂ ਪਰਨਾ, ਉਹ ਬੰਨਣਾ ਆਉਂਦਾ ਨਹੀਂ ਅਜੇ ਤੱਕ ਇਹਨੂੰ। ਇਹ ਹੋਰ ਕੁਛ ਬਣਾ ਲੈਂਦਾ। ਆਹ ਤਾਂ ਬੰਨਿਆ ਤਾਂ ਮੈਂ ਹੀ ਇਹਦੇ ਇਹ, ਪਰ ਹਜੇ ਵੀ ਥੋੜੀ ਜਿਹੀ ਕੱਤ ਪੱਕ।
ਛੱਡੀ।
ਇਹਨੇ ਸਲਾ ਲਿਆ, ਚੱਕ ਲਿਆ ਉੱਪਰ ਨੂੰ ਐ ਕਰਕੇ।
ਹੈਂ, ਉਹ ਤਾਂ ਠੀਕ ਹੈ, ਪਹਿਲਾਂ ਜ਼ਿਆਦਾ ਥੱਲੇ ਨੂੰ ਬੰਨ ਹੋਇਆ ਪਤਾ ਆਇਆ ਤਾਂ ਕਾਲਾ ਹੀ ਟੀ-ਸ਼ਰਟ, ਕਾਲਾ ਪਰਨਾ, ਨੀਲੀ ਜੀਨ ਨਾਲ ਪੰਜਾਬੀ। ਤੈਨੂੰ ਤਾਂ ਮੈਂ ਪਹਿਲੀ ਕਹਿੰਦਾ ਤੇਰੀ ਤਾਂ ਟੌਰ ਪੂਰੀ ਆ। ਨੀਲੀ ਸ਼ਰਟ, ਪੀਲੀ ਪੈਂਟ, ਨੀਲੀ ਡੈਂਟ, ਤੂੜੀ ਟੀਲੀ
ਆਨੇ ਪਪੀਤਾ ਲਾ ਲਿਆ ਪਿੱਛੇ।
ਘੁੰਮ ਗਿਆ, ਘੁੰਮ ਗਿਆ।
ਪੈਂਟ।
ਚੁੱਪ, ਛੇੜੀ ਨਾ। ਘੁੰਮ ਗਿਆ।
ਲਾ ਹੱਥ ਤਾਂ ਲਾਉਣ ਨਹੀਂ ਦਿੰਦਾ।
ਚੱਕ ਲਾ, ਚੱਕ ਲਾ, ਚੱਕ ਲਾ, ਹੱਥ ਲਾਉਣ ਨਹੀਂ ਦਿੰਦਾ ਕਹਿੰਦੀ।
ਓਏ,
ਲੈ।
ਗੋਡੇ ਲਿਬੜ ਗਏ।
ਚੱਕ ਨਹੀਂ ਹੋਇਆ, ਚੱਕ ਨਹੀਂ ਹੋਇਆ, ਚੱਕ।
ਚੱਲੀਏ ਫਿਰ,
ਚੱਲੀਏ ਫਿਰ। ਹਾਂ, ਚਲੋ ਚਲੋ, ਮਿਲਦੇ ਜੀ
ਚਲੋ।
ਗਰਮੀ ਬਹੁਤ ਆ।
ਫੇਰ ਤੁਹਾਨੂੰ। ਲਓ ਜੀ, ਵਾਹਿਗੁਰੂ ਦੀ ਕਿਰਪਾ ਨਾਲ ਹੋ ਗਈ ਤਿਆਰੀ ਆਪਣੀ ਘਰ ਨੂੰ ਜਾਣ ਦੀ। ਸਤਨਾਮ ਵਾਹਿਗੁਰੂ। ਹਾਂ, ਸਤਿ ਸ੍ਰੀ ਅਕਾਲ ਤਾਂ ਬੁਲਾ ਦਿਓ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਰਨ ਨੂੰ ਵੀ ਕਿਹਾ ਤਾਂ ਮੈਂ ਸਮਾਨ ਚੱਕ ਕੇ ਲਿਆਉਣ ਨੂੰ।
ਉਹ ਟੋਕਰੀ ਜਿਹੀ ਲੈ ਕੇ ਆ ਰਹੀ।
ਆ ਰਿਹਾ ਜਣੀ। ਚਲੋ ਵੀ ਹੋਰ ਆ ਵੀ ਚਲੋ, ਗੱਡੀ ਚੋਂ ਵੱਜਦਾ ਸੇਕ। ਸਤਨਾਮ ਵਾਹਿਗੁਰੂ ਸੱਚਾ ਪਾਤਸ਼ਾਹ, ਤੂੰ ਹੀ ਤੂੰ ਆ। ਇੱਕ ਵਾਰ ਇਹਨੂੰ ਕਰ ਦਵਾਂ ਸਟਾਰਟ। ਸੱਚਾ ਪਾਤਸ਼ਾਹ ਤੂੰ ਹੀ ਤੂੰ।
ਚਲੋ ਸ਼ੀਸ਼ੇ ਡਾਊਨ। ਹਾਂ, ਕਿਆ ਕਹਿੰਦਾ? ਇਹ ਟਿੱਡੀ ਜੀ, ਤੂੰ ਨੀ ਕੁਛ ਚੱਕ ਕੇ ਲਿਆਈ?
ਲੈ ਨਹੀਂ।
ਹਾਂ।
ਲੈ ਕੇ ਨਹੀਂ ਬੰਦ ਕੰਮ।
ਬਲਾ ਦੇ।
ਮੈਂ ਕੁਛ ਲੈ ਕੇ ਆਈ ਹੂੰ।
ਕਿਆ ਲੈ ਕੇ ਆਈ ਹੈ ਤੂੰ ਕੁਛ? ਆਹ ਸਮਾਨ ਥੋੜ੍ਹਾ ਲਿਆਉਣਾ ਤਾਂ ਕੋਈ, ਜਿਹੜਾ ਘਰ ਨੂੰ ਆਪਣੇ ਲੈ ਕੇ ਆਈ ਉਹ ਸਮਾਨ ਦੀ ਗੱਲ ਕਰਦਾ ਮੈਂ।
ਉਹ ਮੰਮਾ ਚੱਕ ਕੇ ਲੈ ਕੇ ਆਊ।
ਮੰਮਾ ਚੱਕ ਕੇ ਲੈ ਕੇ ਆਊਗੀ। ਕਰਨਾ ਸ਼ੀਸ਼ੇ ਡਾਊਨ ਕਰਦਾ ਯਾਰ ਪਿਛਲੇ ਵੀ, ਗੱਡੀ 'ਚੋਂ ਸੇਕ ਵੱਜਦਾ। ਏਸੀ ਨੇ ਵੀ ਤਾਂ ਹੀ ਕੰਮ ਕਰਨਾ ਜੇ ਵਿੱਚ ਹਵਾ ਹਵਾ ਜੀ ਵੜੂਗੀ ਥੋੜ੍ਹੀ ਬਹੁਤੀ। ਅੱਧਾ ਕੁ ਮਿੰਟ ਡਿੱਗੀ ਵੀ।
ਪਾਣੀ ਤਾਂ ਉਬਲ ਗਿਆ ਹੋਣਾ ਰਾਤ ਵਾਲਾ ਪਾਣੀ ਜਿਹੜਾ ਠੰਡਾ ਜਿਹਾ ਲਿਆ ਤਾ।
ਡਿੱਗੀ। ਹਾਂ, ਉਹ ਤਾਂ ਉੱਬਲ ਗਿਆ। ਰੀਤ ਪੁੱਤ, ਤੈਨੂੰ ਦਿਖਦੀ ਨਹੀਂ ਡਿੱਗੀ ਕਿੰਨੀ ਗੰਦੀ ਹੋਈ ਵੀ ਹੈ?
ਕਿਉਂ ਗਾਲੀ ਹੈ ਕਿੱਤੀ?
ਉਹ ਮੀਂਹ 'ਚ ਗੰਦੀ ਹੋਈ ਵੀ ਹੈ, ਮੀਂਹ 'ਚ।
ਕਿਉਂ?
ਹਾਂ, ਚੱਲ ਬਹਿ ਜਾ, ਵੀਰ ਜੀ ਤਾਂ ਬਹਿ ਗਿਆ। ਤਾਂ ਹੁਣ ਆਪਣੀ ਭੂਆ ਨੂੰ ਨਹੀਂ, ਬੂਆ ਨੂੰ ਨਹੀਂ ਮਿਲਣਾ
ਹੈ ਮੈਂ ਮਰਦਾ ਕੁਛ ਰੱਖਣਾ ਹੈ।
ਕਿ ਪਹਿਲਾਂ ਪਾਣੀ ਉਹ ਚੈੱਕ ਲਾ ਕੇ ਕਰਨ ਵੀ ਕਿੰਨਾ ਕੁ ਗਰਮ, ਕਿੰਨਾ ਕੁ ਠੰਡਾ।
ਮੈਂ ਰੱਖਣਾ ਹੈ। ਚੱਲ ਸੁਬਹ ਚੱਲੀ ਆਇਆ ਕਰੂੰਗੀ।
ਚਲੋ ਮਹਾਰਾਜ ਸੱਚਾ ਪਾਤਸ਼ਾਹ, ਮੈਂ ਕਰਾਂ ਗੱਡੀ ਨੇੜੇ ਨੂੰ, ਨਹੀਂ ਤਾਂ ਉਹਨਾਂ ਦੀਆਂ ਨਣਦ ਭਰਜਾਈ ਦੀਆਂ ਗੱਲਾਂ ਹੀ ਨਹੀਂ ਖਤਮ ਹੋਣੀਆਂ। ਜਦ ਤੱਕ ਉੱਥੇ ਖੜ੍ਹ ਕੇ ਗੱਡੀ ਦਾ ਹੌਰਨ ਨਹੀਂ ਨਾ ਵੱਜਦਾ, ਜਦ ਤੱਕ ਇਹਨਾਂ ਨੇ ਨਿਕਲਣਾ ਹੀ ਨਹੀਂ ਹੈਗਾ। ਸਵੇਰ ਦੇ 10 ਵਜੇ ਦੇ ਤੁਰਦੇ ਤੁਰਦੇ 2 ਵੱਜ ਗਏ। ਧੰਨ ਮਹਾਰਾਜ ਸੱਚਾ ਪਾਤਸ਼ਾਹ। ਚੱਲ ਵੀ ਚੱਲੇ ਮੈਂ ਹੁਣ। ਧੰਨ ਗੁਰੂ ਨਾਨਕ। ਤਾਂ ਜਿਹੜਾ ਕੁਛ ਪੀ ਲਿਆ ਉਹੀ ਗੱਡੀ ਦੇ ਵਿੱਚ। ਪਤਾ ਨਹੀਂ ਹੁਣ ਜਿਹਦੀ ਜਗ੍ਹਾ ਗਾਲਾਂ ਹੀ ਕੱਢੂਗੇ ਮੈਨੂੰ ਵੀ ਬੋਤਲ ਸੁੱਟਤੀ ਉਰੇ। ਦੇਖੀ ਜਾਊਗੀ। ਸੌਰੀ ਜੀ। ਧੰਨ ਮਹਾਰਾਜ ਸੱਚਾ ਪਾਤਸ਼ਾਹ। ਉਹ ਖੜੇ ਅੰਦਰ ਇਹ। ਚੱਲ ਵੀ ਚੱਲ ਚੱਲ। ਚਲੋ ਠੀਕ ਆ ਜੀ, ਮਿਲਦੇ ਆ ਫੇਰ ਤੁਹਾਨੂੰ।
ਇੱਕ ਦਰਜਨ ਕਿਤਨੇ ਕੇ? 50।
ਪਾ ਦੇ ਜੀ ਇੱਕ ਦਰਜਨ, ਦੇਖ ਕੇ ਪਾ ਲਾ। ਕਰਨ ਕਿਹੜੀ ਪਾਉਣੀ ਆ?
ਆ ਬਾਜੂ ਬੜਾ ਹੈ।
ਆਹੀ ਪਾ ਦਿਓ ਜੀ, ਪਾ ਦਿਓ, ਆਹੀ ਪਾ ਦਿਓ। 50 ਰੁਪਏ ਦਰਜਨ ਜੀ, ਇੱਥੇ 100 ਰੁਪਏ ਦਰਜਨ ਹੈ ਰੋਪੜ। ਕਿੱਥੇ ਹਿਸਾਬ ਕਿਤਾਬ ਬਰਾਬਰ ਹੋਊਗਾ? ਇਹਨਾਂ ਨੇ ਵੀ ਕਮਾਉਣੇ ਵਿੱਚ ਤੇ ਕੋਈ ਰੁਪਈਏ, ਪਰ ਉਹ ਕੇਲੇ ਥੋੜ੍ਹੇ ਜਿਹੇ ਵੱਡੇ ਸੀ ਇਹਦੇ ਨਾਲ ਤੇ। ਹਾਂ, ਕਿਆ ਹੋ ਗਿਆ ਹੁਣ? ਕਿੱਥੇ ਨੂੰ ਜਾਣਾ ਭਲਾ?
ਅਬੇ ਪੁਰ ਨਾਨਕੇ।
ਆ ਲਓ ਜੀ, ਕੱਟ ਲਿਓ।
ਹੁਣ ਦੱਸ, ਤੇਰਾ ਮੈਥਮੈਟਿਕ ਦਾ ਟੈਸਟ ਆ, 500 ਤੋਂ 50 ਘੱਟ ਕੇ ਕਿੰਨੇ ਪੈਸੇ ਆਉਣੇ ਬਸ?
450।
ਹਾਂ,
450।
ਉਹ ਆਏ ਕਹੂੰਗਾ ਵੀ 450 ਕਿੰਨੇ ਕਹਿੰਦੇ ਹੁੰਦੇ ਉਹਨੂੰ
450।
ਪੰਜਾਬੀ 'ਚ?
450।
ਨਹੀਂ, ਹਾਂ ਚੱਲ ਫੜ
450। ਯੈਸ।
ਲੈ ਫੜਾ।
ਆਓ।
ਠੀਕ ਹੈ, 450 ਹੈ। ਠੀਕ ਹੈ, ਚਲੋ ਵੀ। ਤੈਨੂੰ ਕਿਆ ਹੋ ਗਿਆ ਹੁਣ? ਠੀਕ ਥੱਲੇ ਗਿੱਲਾ ਤਾਂ ਪਿਆ ਤਾਂ ਤੈਨੂੰ ਤਾਂ ਨਹੀਂ ਲੈ ਕੇ ਗਿਆ।
ਕਹਿੰਦੀ ਮੈਂ ਵੀ ਜਾਣਾ ਤਾ।
ਚੱਲ ਬੈਠ ਤੂੰ। ਤੂੰ ਕਾਹਦੇ ਉਤਰਿਆ ਗੱਡੀ ਦੇ ਥੱਲੇ? ਤੈਨੂੰ ਕਿਹਨੇ ਕਿਹਾ ਤਾ?
ਮੈਂ ਵੀ ਗੋ।
ਹਾਂ, ਕਿਹਨੇ ਕਿਹਾ ਤਾ ਤੈਨੂੰ ਥੱਲੇ ਉਤਰ ਨੂੰ?
ਇਹ ਭੁੱਲ ਗਏ। ਹਾਂ, ਮੇਰੇ ਵੀ ਗਾਲਾਂ ਪੈ ਗਈਆਂ।
ਇੱਲਤੀ ਨਿਆਣੇ ਕਹਿਣਾ ਨਹੀਂ ਮੰਨਦੇ ਜਮੀ। ਮੂੰਹ 'ਚ ਨਹੀਂ ਹੱਥ ਪਾਈ ਜਾਂਦਾ ਪੁੱਤ। ਸੋਹਣਾ ਜਿਹੜਾ ਬੱਚਾ ਹੁੰਦਾ ਨਾ, ਇੱਕ ਗੱਡੀ ਦੇ ਵਿੱਚ 'ਚ ਗਰਮੈਸ਼ ਬਹੁਤ ਆ।
ਠੰਡਾ ਪਾ ਦਿਓ ਨੀ।
ਬਾਹਰ ਤਾਂ ਠੰਡਾ, ਗੱਡੀ 'ਚ ਤਾਂ ਗਰਮੈਸ਼ ਆ।
ਹਾਂ।
ਫੇਰ ਹੁਣ ਫਿਰ ਕਿਆ ਕਰੀਏ?
ਕੀ ਲੈ ਕੇ ਆਇਆ?
ਤੂੰ ਹੁਣ ਆ ਕਾਹਨੂੰ ਦਿਖਾਈ ਜਾਂਦਾ?
ਤੁਹਾਨੂੰ ਦੇਣੇ।
ਇਹਨਾਂ ਦਾ ਭੋਗ ਇੱਥੇ ਹੀ ਲਾ ਦੇਣਾ ਕੇਲਿਆਂ ਨੂੰ। ਲੈ
ਇੱਕ ਹੋਰ ਲੈ ਲੈਂਦੇ ਫਿਰ।
ਚੱਲ ਕੋਈ ਨਹੀਂ,
ਲੈ ਕੇ
ਨਿਆਣਾ ਨਹੀਂ ਖਾਣੇ ਉੱਥੇ ਵੀ, ਇਹਨਾਂ ਨਹੀਂ ਖਾਣੇ। ਧੰਨਵਾਦ, thank you.
ਹੋਰ ਦੇ ਦੋ।
ਹਾਂ ਦੇ ਦੇਵਾਂ 100 ਰੁਪਇਆ। ਬੜਾ ਸਕੀਮੀ ਹੈ, ਬੜਾ ਸਕੀਮੀ ਹੈ ਇਹਦਾ ਬੰਦਾ ਬਈ।
ਬਾਲਾ।
ਹਾਂ ਚਲੋ ਠੀਕ ਹੈ ਜੀ, ਮਿਲਦੇ ਆ ਫੇਰ।
ਚਲੋ ਜੀ, ਦੋਨੇ ਸੁੱਤੇ ਪਏ ਆ।
ਸੁੱਤੇ ਕਿੱਥੇ ਪਏ ਹੋਣੇ ਆ, ਇੰਨੀ ਛੇਤੀ ਸੌਂ ਗਏ ਉੱਥੇ ਕਰਨ।
ਇੱਕ ਤਾਂ ਆਸ ਪਿਆ, ਦੂਈ ਇਹ ਕਾਟੋ
ਉੱਠ ਜਾ, ਉੱਠ ਜਾ, ਉੱਠ ਜਾ।
ਆ ਵੀ ਹੱਸਦੀ ਆ ਜਾਣ ਕੇ। ਦੇਖੋ ਤੁਹਾਡੇ ਨਿਆਣੇ ਨਾਟਕ ਕਰਦੇ ਵੀ ਸੌਂਦੇ ਅਸੀਂ।
ਨਾ ਨਾ, ਰੀਤ ਨੇ ਤਾਂ ਸੌਂ ਲੈਣਾ, ਮੈਨੂੰ ਪਤਾ।
ਉਹ ਤਾਂ ਕੱਲ ਵੀ ਆਉਂਦੀ ਹੋਈ ਕਰਨ ਐ ਸੌਂਗੀ ਪਿੱਛੇ।
ਹਲੋਲੇ ਜਿਹੇ ਨਾ ਜਿਹੜੇ ਝੂਲਾ ਜਿਹਾ ਸਮਝ ਕੇ ਬਸ ਨਿਆਣਾ ਸੌਂ ਜਾਂਦਾ।
ਸਹੀ ਗੱਲ ਆ ਜੀ, ਸਹੀ ਗੱਲ ਆ।
ਹਾਂ ਹੁਣ ਤਾਂ ਓਏ ਹਾਂ, ਇਹ ਤਾਂ ਛਾ ਝੂਠਾ, ਇਹਦਾ ਛਿੜੇ ਦਾ ਇਹਦਾ ਸੌਂ ਗਿਆ ਤਾਂ ਤੁਸੀਂ ਕਹਿੰਦੇ ਇਹ ਕਾਕਾ ਸਾਡਾ।
ਅਜੇ ਉੱਠਿਆ ਹੋਇਆ ਤਾਂ।
ਹੈਂ
ਇਹ ਵੀਰ ਦੀ ਪੱਟ ਤੇ ਤਾਂ ਦੇਖ ਤੁਸੀਂ ਗੋਦੀ ਕਿਵੇਂ ਬਣਾਈ ਆ ਵੀ ਵੀਰ ਮਸੀ ਮਿਲਿਆ ਜਿਵੇਂ।
ਆਏਗਾ ਕਾਲ।
ਆ ਕਿਆ ਏ?
ਕਾਰ ਜਿਹੜੀ ਕੱਲ ਜਿੱਤੀ ਤੀ ਆਪਾਂ ਨੇ ਡੈਡੀ।
ਦਿੱਤੀ ਸੀ, ਬਹੁਤ ਵੱਡੀ ਕਾਰ ਤੀ ਉਹ।
ਮਾਟੀ।
ਉੱਠ ਖੜੀ।
ਓਏ ਉੱਠ ਖੜੀ ਮੇਰਾ ਪੁੱਤ। ਇਹ ਜਿਹੜਾ ਕਾਕਾ ਖਾਬ ਹੋ ਗਿਆ। ਚੱਲ ਗੱਲ ਇੱਕ ਗੱਲ ਆ, ਗੱਲਾਂ
ਮਾਸੀ, ਇੱਕ ਬ੍ਰੈਸਲੇਟ ਜਿੱਤਿਆ ਤਾਂ ਹਨਾ।
ਆ ਦੇਖੋ।
ਜਿਹੇ ਚ ਪਾ ਕੇ।
ਬ੍ਰੈਸਲੇਟ ਹੈ ਬੂਆ।
ਹਾਂ
ਅੱਧਾ ਘੰਟਾ ਲਾ ਕੇ ਮਸੋਂ ਇੱਕ ਬ੍ਰੈਸਲੇਟ ਕੱਢਿਆ।
ਆ ਦੇਖੋ ਆਪਣੀ ਮੇਰੀ ਗੱਡੀ।
ਮੁੰਡਾ ਬਈ ਜਿੱਤ ਕੇ ਆਇਆ।
ਹਾਂ,
ਮੋਟਰਸਾਈਕਲ ਆਈ ਆ, ਮੋਟਰਸਾਈਕਲ।
ਪਹਿਲਾਂ ਤੇ ਜਿਹੜਾ ਬ੍ਰੈਸਲੇਟ ਨਿਕਲਣੇ ਵਾਲਾ ਤਾਂ ਉਹ ਇੱਧਰ ਨੂੰ ਜਾਈ ਜਾਂਦੇ ਤੇ ਬਾਹਰ ਨੂੰ ਜਿਹੜਾ ਨਿਕਲਣਾ ਤਾਂ ਇੱਧਰ ਨੂੰ ਕਰੀ ਜਾਂਦਾ ਤਾ ਉਹ ਪਿੱਛੇ ਨੂੰ।
ਹਾਂ ਹਾਂ।
ਫਿਰ ਮੈਂ ਤਾਂ ਲਾਇਆ ਦਿਮਾਗ, ਮੈਂ ਚੱਕਿਆ, ਉਹ ਗਿਰ ਗਿਆ ਸਾਈਡ ਪਰ ਨੂੰ। ਮੈਨੂੰ ਪਤਾ ਲੱਗਿਆ ਵੀ ਵਿੱਚ ਫਸ ਜਾਣਾ, ਇੰਨੀ ਕੁ ਜਗ੍ਹਾ ਰਹਿ ਗਈ।
ਹੂੰ ਹੂੰ।
ਮੈਂ ਹੈਂ ਫਿਰ ਉਹ ਇੱਧਰ ਨੂੰ ਹੋਇਆ, ਉਹਨੇ ਇੱਕਦਮ ਝਟਕਾ ਜਿਹਾ ਮਾਰਿਆ, ਉਹ ਸਿੱਧੇ ਚੱਕ ਵਿੱਚ ਗਿਰ ਗਿਆ।
ਅੱਛਾ।
ਉੱਪਰ ਜਾਂਦੇ ਜਾਂਦੇ ਝਟਕਾ ਮਾਰ ਕੇ ਵਿੱਚ ਗਿਰ ਗਿਆ।
ਇਹ ਗਏ ਤਾਂ ਜੀ BR ਮਾਲ ਚ ਹੋ ਸਕਿਆ ਤਾਂ ਮੈਂ ਉਹਦੀ ਵੀਡੀਓ ਦੇ ਨਾਲ ਜੋੜੂੰਗਾ, ਨਹੀਂ ਕਿਸੇ ਹੋਰ ਪ੍ਰੋਸੈਸਰ ਵਾਲਾ। ਗੇਮਾਂ ਖੇਲ ਕੇ ਆਏ ਜੀ, ਰੁਪਈਆ ਮੇਰਾ 2000 ਇਹਨਾਂ ਨੇ ਲਵਾਤਾ ਉੱਥੇ। ਚੱਲ ਕੋਈ ਨਹੀਂ, ਨਿਆਣਿਆਂ ਦੀ ਖੁਸ਼ੀ ਦੇ ਉੱਪਰ ਤਾਂ ਕੁਝ ਨਹੀਂ ਹੈਗਾ।
ਸਹੀ ਗੱਲ ਹੈ ਜੀ, ਸਹੀ ਗੱਲ।
ਨਿਆਣੇ ਖੁਸ਼ ਆ ਤਾਂ ਸਾਰਾ ਕੁਛ ਹੀ ਖੁਸ਼ ਆ। ਕਰਦੇ ਕਿਹਨਾਂ ਵਾਸਤੇ? ਇਹਨਾਂ ਵਾਸਤੇ ਹੀ ਕਰਦੇ ਆ।
ਸਹੀ ਗੱਲ ਹੈ।
ਚਲੋ।
ਉੜਦਾ ਕਿਉਂ ਨਹੀਂ ਆ?
ਕਿਆ?
ਆ ਉੜਦਾ ਕਿਉਂ ਨਹੀਂ?
ਕਿਆ ਨਹੀਂ ਖੁੱਲਦਾ?
ਤੋੜਨ ਲੱਗੀ ਵੀ ਆ ਗੱਡੀ ਨੂੰ। ਚਲੋ ਮਿਲਦੇ ਆਂ ਜੀ ਤੁਹਾਨੂੰ ਗਾਹਾਂ ਜਾ ਕੇ।
ਹਾਂ,
ਇਹ ਕੁੱਤਾ ਕਿਉਂ ਨਹੀਂ?
ਪਹੁੰਚ ਗਏ ਜੀ।
ਮੰਮੀ ਇੱਥੇ।
ਹਾਏ ਗਰਮੀ ਮੰਮੀ, ਗਰਮੀ।
ਹਾਂ, ਠੀਕ ਠਾਕ।
ਮੰਮੀ ਮੱਥਾ ਟੇਕਦਾ।
ਜਿੰਦਾ ਤੇਰੀ ਬੜੀ ਉਮਰ।
ਓਹੋ ਓਹੋ ਓਹੋ, ਠੀਕ ਠਾਕ।
ਉਹ ਆ ਗਈ, ਭੱਜ ਕੇ ਆ ਗਈ।
ਕਿਆ ਹੋ ਗਿਆ, ਕਿਆ ਹੋ ਗਿਆ? ਡੌਗੀ ਆ ਗਿਆ, ਡੌਗੀ। ਹਾਂ ਹਾਂ,
ਕੁਝ ਨਹੀਂ ਕਹਿੰਦੀ।
ਚਲੋ ਦੇਖ, ਉਹਦੇ ਕਰ, ਉਹਦੇ ਕਰਨ ਨੇ ਕਾਬੂ ਕਰ ਲਈ ਉਹਦੇ ਕਰ।
ਪੋਟੀ ਚੱਕ ਲੋ।
ਚੱਲ ਮੰਮਾ ਦੀ ਗੋਦੀ ਚੱਲ।
ਪੋਟੀ ਚੱਕ ਲੋ ਤੁਸੀਂ ਹੋ।
ਉਹ ਮੈਂ ਨਹੀਂ, ਮੰਮਾ ਚੱਕੂਗੀ ਤੈਨੂੰ ਗੋਦੀ, ਕੁਛ ਨਹੀਂ ਕਹਿੰਦਾ ਹੈਗਾ ਉਹ। ਚਲੋ ਮਿਲਦੇ ਆ ਫਿਰ ਤੁਹਾਨੂੰ। ਕਰ ਲਈ ਕਾਬੂ ਉਹਨੇ, ਉਹ ਚੱਕ ਲਈ ਉਹਨੇ ਵੀਰ ਜੀ ਨੇ ਗੋਦੀ। ਸਤਿ ਸ੍ਰੀ ਅਕਾਲ ਜੀ, ਕਿਆ ਹਾਲ ਹੈ ਜੀ? ਆ ਕਿਹੜਾ ਜਾਨਵਰ ਚੱਕੀ ਫਿਰਦਾ ਤੂੰ? ਹੋ ਹੋ, ਗਰਮੀ ਗਰਮੀ ਗਰਮੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕਿੱਥੇ ਆਈ ਵੀ ਰੀਤ?
ਨਾਨੀ ਕੋਲ।
ਨਾਨੀ ਕੋਲ ਆਈ ਵੀ ਹੈ।
ਹਾਂਜੀ।
ਲੈ, ਇਹ ਜ਼ਿਆਦਾ ਨਹੀਂ ਮਸਤ ਗਈ ਥੋੜੀ ਜਿਹੀ ਨਾਨੀ ਕੋਲ ਆ ਕੇ।
ਨੀਚੇ ਕੀ ਪਿਆਰਾ ਭਲੀ।
ਨਾਨੀ ਦਾ ਫੋਨ ਵੱਜ ਗਿਆ, ਦੇਖਿਓ ਤਾਂ ਕਿਹਦਾ। ਬਾਅਦ ਚ ਕਰਦੇ ਆਂ ਗੱਲਬਾਤ। ਕਰਨ ਵੀ ਉਧਰ ਨੇਸਤੀ ਜੀ ਪੈ ਗਈ ਸਾਰਿਆਂ ਨੂੰ।
ਪਿਆਰਾ ਭਲੀ ਜੀ।
ਕੂਲਰ ਦੀ ਠੰਡੀ ਠੰਡੀ ਹਵਾ
ਪੀਰੋ ਪੀਰੋ ਪੀਰੋ
ਨਹੀਂ ਆਇਆ ਜਾਂਦਾ।
ਕੰਪਨੀ ਵਾਲੇ।
ਪੀਰੋ ਪੀਰੋ ਪੀਰੋ।
ਉਹ ਨਹੀਂ ਪੁੱਤ, ਮੈਂ ਨਹੀਂ ਪੀਣੀ। ਉਹ ਨਹੀਂ, ਮੈਂ ਨਹੀਂ ਪੀਣੀ, ਮੈਂ ਨਹੀਂ ਪੀਣੀ। ਨਹੀਂ, ਉਧਰ ਦੇਖ।
ਵੀਰੇ ਦੇ ਦੇ।
ਹਾਂ, ਕਰਨਵੀਰ ਨੂੰ ਦਿਆ। ਮੰਮੀ ਬੁਲਾ ਦਿਓ ਫਤਿਹ ਫਿਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਵਾਜ਼ ਨਿਕਲੀ ਨਹੀਂ, ਕਿਆ ਗੱਲ?
ਧੰਨਵਾਦ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਹੋਰ ਕਿਵੇਂ ਸਿਹਤਾਂ ਤੇਰੀਆਂ?
ਠੀਕ ਹੈ ਸਿਹਤ, ਕਿਰਪਾ ਵਾਹਿਗੁਰੂ ਦੀ।
ਠੀਕ ਆ, ਲੱਗਦਾ ਵੀ ਆ। ਜਿਹੜੇ ਆਪਾਂ ਨੇ ਆਪਰੇਸ਼ਨ ਕਰਵਾਇਆ ਤਾਂ ਅੱਖਾਂ ਦਾ, ਉਹ ਠੀਕ ਆ? ਨਿਗਾਹ ਨੁਗਾ ਐਨ?
ਹਾਂ ਪੁੱਤ, ਠੀਕ ਹੈ ਹੁਣ ਐਨ।
ਐਨ ਓਕੇ ਆ। ਹੁਣ ਐਨਕ ਊਨਕ ਤਾਂ ਨਹੀਂ ਲਾਉਂਦੇ ਤੁਸੀਂ?
ਐਨਕ ਲਾਉਂਦੇ ਡਾਕਟਰ ਕਹਿੰਦਾ ਨਹੀਂ ਲਾਉਣੀ ਪੈਂਦੀ।
ਕਾਲੀ ਕਿ ਨਿਗਾਹ ਵਾਲੀ ਕੋਈ?
ਹਾਂ, ਨਿਗਾਹ ਵਾਲੀ, ਦੂਰ ਦੀ ਵੀ ਨੇੜੇ ਦੀ ਵੀ, ਦੋਨੇ ਬਣਾਈਆਂ ਹੋਈਆਂ।
ਅੱਛਾ, ਦੋਨੇ ਠੀਕ ਆ, ਠੀਕ ਆ। ਇੱਧਰ ਹਾਂ, ਤੈਨੂੰ ਕਿਆ ਬੈਠੀ ਜਿਹੜਾ ਇਹਨੇ ਬੈਠੀ ਨਹੀਂ ਸੌਂਜਣਾ, ਨਲਾ ਨਲੂ ਦੋ ਇਹਨੂੰ ਮੰਮੀ।
ਇਹ ਵੀ ਸੋਚ
ਮੈਂ ਸੁਸਤੀ ਨਹੀਂ, ਮੇਰਾ ਬੀਪੀ ਲੋ ਹੈ ਵੈ।
ਨਾ ਪਤਾ ਕਹਿੰਦੀ ਬੀਪੀ ਲੋ ਹੋਇਆ ਹੋਇਆ, ਨੀਂਦ ਆਉਂਦੀ ਮੈਨੂੰ।
ਫਿਰ ਕੌਫੀ ਪਿਲਾ ਦੋ ਇਹਨੂੰ ਭਾਈ, ਹੋਰ ਕਿਆ ਕਰ ਸਕਦੇ ਹਾਂ?
ਹੋਰ ਲਾ ਲੈਂਦੇ ਹੋਰ।
ਪੀਣੀ ਨਹੀਂ ਮੰਮੀ ਕੌਫੀ,
ਹਾਂ, ਫਿਰ ਹੋਰ ਕਿਆ ਪੀਣਾ ਹੁਣ?
ਮੈਂ ਕੁਛ ਨਹੀਂ ਪੀਣਾ।
ਮੰਮੀ ਨੇ ਲਾਤੀ ਇਹਦੀ ਤੈਅ ਜੀ, ਇਹ ਤਾਂ
ਹਾਂ,
ਉਹ ਭਾਈ ਇਹ ਫੋਨ ਨਹੀਂ ਕਰਦੀਆਂ ਕੁੜੀਆਂ ਜਾ ਕੇ ਪਹਿਲੇ, ਹਾਂ ਮੰਮੀ ਕਰੂੰਗੀਆਂ ਅਸੀਂ, ਕਰੂੰਗੀਆਂ ਅਸੀਂ, ਕਰੂੰਗੀਆਂ,
ਸੁਸਤ ਜੀ ਹੋਈ ਵੀ ਹੈ।
ਮੰਮੀ ਕਰਦੀ ਆ ਸਾਰਾ।
ਮੁੜ ਕੇ ਕਰਦੀਆਂ ਹੀ ਨਹੀਂ ਹੈਗੀਆਂ, ਭੁੱਲੇ ਜਾਂਦੀਆਂ ਬਸ ਇੱਥੇ ਉਹ ਛੱਡ ਜਾਂਦੀਆਂ ਹੀ ਬੱਲੇ ਹਾਂ ਬੱਲਾ
ਆਹ ਬੱਲਾ ਟੱਪ ਦੀ ਸਾਰੇ, ਬੱਲਾ ਟੱਪ ਦੀ ਸਾਰੇ ਭੁੱਲ ਜਾਂਦੀ ਆ।
ਭੁੱਲ ਜਾਂਦੀਆਂ। ਹੋਰ
ਹਾਂ,
ਮੈਂ ਕਰਦੀ ਤਾਂ ਹੈ ਮੰਮੀ ਤੇਰੇ ਫੋਨ ਇੱਕ ਕਰ ਨਹੀਂ।
ਉਹ ਇੱਕ ਵਾਰੀ ਨਹੀਂ ਆਇਆ, ਇੱਕ ਵਾਰੀ ਨਾ, ਇੱਕ ਨਹੀਂ ਜਦ ਹੀ ਗਈ ਆ ਉਧਰ ਕਰਿਆ ਹੀ ਨਹੀਂ ਮੈਂ।
ਮਹੀਨੇ ਚ ਨੂੰ ਇੱਕ ਵਾਰ ਕਰਦੀ ਉਹ ਮਿਸ ਕਾਲ, ਉਹ ਮਿਸ ਕਾਲ ਜੀ ਵੱਜ ਜਾਂਦੀ ਹੈ। ਹਾਂ ਹਾਂ,
ਅਜੇ ਬੜੀ ਨਾ ਕਰਿਆ ਦੋ ਵਾਰੀ, ਤਿੰਨ ਵਾਰ, ਤਿੰਨ ਵਾਰ।
ਹਾਂ, ਮੈਂ ਆਪਣੀ ਲਾ ਕੇ ਦਿੰਦੀ ਉਹਨੂੰ, ਮੈਂ ਹੀ ਲਾ ਕੇ ਦਿੰਦੀ ਉਹਨੂੰ।
ਮੈਨੂੰ ਨਹੀਂ, ਮੈਂ ਕਿਹੜਾ ਦੇਖਦੀ ਆ ਤੂੰ ਲਾਉਂਦੀ ਹੈਗੀ, ਮੈਨੂੰ ਨਹੀਂ ਪਤਾ ਹੈਗਾ ਤੂੰ ਲਾਉਂਦੀ ਕੌਣ ਲਾਉਂਦੀ ਹੈਗੀ।
ਨਾ, ਮੈਂ ਹੀ ਲਾ ਕੇ ਦਿੰਦੀ ਆ ਉਹਨੂੰ।
ਲੈ ਗੱਲ ਸਹੀ ਹੈ।
ਹੁਣ ਅਸੀਂ ਤਾਂ ਉਹ
ਜਿਹੜਾ ਹੈਲੋ ਕਰੂਗਾ ਅਸੀਂ ਤਾਂ ਉਹੀ ਸੋਚੂਗੀ ਭਾਈ ਉਹ ਉਹਨੇ ਫੋਨ ਮਿਲਾਇਆ।
ਚਲੋ ਕੋਈ ਚਲ ਕੋਈ ਨਾ ਮੰਮੀ, ਮੈਂ ਕਰਿਆ ਕਰੂੰਗੀ।
ਮੈਂ ਕਹਿੰਦੀ ਸੀ ਮੰਮੀ ਮੈਂ ਕਰੂੰਗੀ, ਮੈਂ ਕਰੂੰਗੀ।
ਮੰਮੀ ਮੈਨੂੰ ਨਾ ਵੈਸੇ ਫੋਨ ਕਰ ਕਰ
ਨਾ ਮਾਂ ਮਾਂ ਜੋ ਕਿ 5 ਮਿੰਟ ਵੀ ਨਹੀਂ ਹੈਗੇ ਤੇਰੇ
ਨਹੀਂ, ਮੈਂ ਡੈਡੀ ਨੂੰ ਵੀ ਨਹੀਂ ਕਰਦੀ।
ਉਧਰ ਵੀ ਨਹੀਂ ਕਰਦੀ, ਉਧਰ ਵੀ ਨਹੀਂ ਕਰਦੀ, ਪਤਾ ਚੱਕਰ ਉਹ ਨਹੀਂ ਹੈਗਾ।
ਮੈਂ ਦੇਖ ਲੈ ਕਰਦੀ ਨਹੀਂ। ਵਿੱਕੀ ਬਹੁਤ ਕਰਦਾ ਫੋਨ ਮੈਨੂੰ,
ਹਾਂ,
ਇਹ ਬਹੁਤ ਕਰਦਾ।
ਹਾਂ,
ਲਾਤਾ ਮੇਰੇ ਪਰ ਵੀ ਕੋਕਾ।
ਹਾਂ
ਦੂਜੇ ਨੂੰ ਕਹਿੰਦਾ ਸੱਪ।
ਮੈਂ ਮੰਮੀ ਨੂੰ ਹੁਣ ਫੋਨ ਕਰਾਂ ਤਾਂ ਮੰਮੀ ਕਹਿੰਦੀ ਅੱਜ ਕਿਵੇਂ ਯਾਦ ਆ ਗਈ, ਮੈਂ ਭੁੱਲਿਆ ਕਰਦਾ ਤੈਨੂੰ।
ਮੈਂ ਕਿਹਾ ਨਹੀਂ ਹੈਗਾ, ਮੈਂ ਕਿਹਾ ਅੱਜ ਤੇਰੇ ਤੇ ਨਹੀਂ ਯਾਦ ਆ ਗਈ।
ਤੇਤੀ ਵਰਤੀ ਮੈਂ
ਮੈਂ ਤੇਰੇ ਕੋਲੇ ਆਇਆ ਹੋਇਆ ਤਾਂ ਯਾਦ ਆ ਗਈ ਵੀ ਪਹਿਲਾਂ ਪੁੱਛਾਂ ਘਰੇ ਆ ਕਿੱਥੇ ਆ, ਕਿੱਥੇ ਨਹੀਂ।
ਘਰੇ ਨਹੀਂ ਪੁੱਤ ਜਾਣਾ, ਤੈਨੂੰ ਪਤਾ ਇਹੀ ਜਿਹੀ ਗਰਮੀ ਵਿੱਚ।
ਹਾਂ, ਤਾਂ ਨਾਨੀ ਨੂੰ ਪਾਰੀ ਤਾਂ ਕਰੀ ਨਹੀਂ ਕੋਈ,
ਤੇ ਵੱਟੀ ਮੈਂ
ਆ ਜਾ ਉਰੇ ਆ ਨਾ,
ਤੇ
ਮੇਤੇ ਤਾਂ ਵੱਡੀ ਹੈਗੀ ਤੇ ਨਾਨੀ ਨੂੰ ਪਾਰੀ ਪੂਰੀ ਤਾਂ ਕੋਈ ਕਰੀ ਨਹੀਂ ਹੈਗੀ।
ਮੈਂ ਕਰ ਲੈਂਦੀ ਆ ਮੈਂ ਜੱਫੀ ਪਾ ਕੇ।
ਹੈਂ,
ਚੱਲ ਜੱਫੀ ਪਾ ਕੇ
ਹਾਏ, ਨਾਨੀ ਨੇ ਕਿੰਨੇ ਬਿਸਕੁਟ ਦਵਾਏ ਤੈਨੂੰ ਉਹ ਪੁੱਤ?
ਮੇਰਾ ਚੀਨਾ ਜਾ
ਕਿੰਨੇ ਬਿਸਕੁਟ ਦਵਾਏ, ਕਿੰਨੇ ਜੂਸ?
ਬਸ।
ਹੈਂ?
2 ਬਿਸਕੁਟ 1 ਜੂਸ ਹੈ ਨਾ।
ਹਾਂ, ਹਾਏ, ਇਹਨੂੰ ਮੈਂ ਉਹੀ ਕਹਿ ਦਿੱਤਾ, ਮੈਂ ਨਾਨੀ ਆਉਣੇ ਵਾਲੀ ਐ ਵੀ ਉਹ ਸਾਹਮਣੇ ਨਾਨੀ ਆ ਗਈ, ਸੌਣ ਲੱਗ ਗਈ ਗੱਡੀ 'ਚ।
ਮਨ ਜੀ
ਅੱਛਾ
ਇਹ ਤਾਂ ਛਾਲਾਂ ਮਾਰਦੀ ਫਿਰੇ, ਕਹਿੰਦੀ ਦਿਖਦੀ ਤਾਂ ਹੈ ਨਹੀਂ, ਹੈ ਕਿੱਥੇ ਆ ਨਾਨੀ?
ਹਾਂ
ਹਾਂ, ਤੇਰੀ ਕਟਾਈ ਹੋ ਜਣੀ ਹੁਣ ਤੇ ਇਲਤੀ ਇਲਤੀ ਇਲਤੀ।
ਛਾਲਾ ਤਾਂ ਦੇਖ।
ਔਰ ਟੈਡੀ ਚੱਕੀ ਆ, ਟੈਡੀ ਚੱਕੀ ਫਿਰਦੀ ਸੀ ਜੱਦੀ।
ਹੋਰ
ਆ ਕਿਹਦਾ ਇਹ? ਕਿਹਦਾ?
ਮੇਰਾ।
ਤੇਰਾ ਨਹੀਂ ਹੈਗਾ ਇਹ, ਇਹ ਸੀਰਤ ਦਾ ਤਾਂ ਇਹ ਉਹਦਾ ਇਹ ਕਿਆ ਅਰਮਾਨਦੀਪ ਦਾ ਤਾਂ ਪੁੱਤ, ਦੀਦੀ ਜਿਹੜੀ ਕੈਨੇਡਾ ਚਲ ਗਈ ਨਾ ਉਹਦਾ ਤਾਂ ਹੈ, ਤੇਰਾ ਨਹੀਂ ਹੈਗਾ।
ਉਹਦਾ
ਆ ਚੱਲ ਆ
ਆ ਆ ਕਾਹਦੇ ਲਈ ਤਨੇ ਇਹ ਤਾਂ ਹੀ ਚੀਜ਼ੀ ਨਾਨੀ ਮੈਂ
ਨਾ
ਮੈਂ ਤੇ ਲੈ ਜਾਈ
ਆ ਲੈ।
ਓਏ
ਖਰਚੇ ਹੀ ਖਰਚੇ। ਲਓ, thank you.
ਤੂੰ।
ਕਰੇ ਨਹੀਂ
ਉਹ ਨਹੀਂ ਰੀਤ, ਇਹ ਲੱਤ ਨਾ ਕਰ ਪੁੱਤ।
ਤੈਨੂੰ ਖੁੱਲੇ ਦੇ ਮੈਂ ਤੈਨੂੰ ਨਿਆਣੇ ਜਾਂਦੇ।
ਨਹੀਂ ਮੰਮਾ ਨਹੀਂ, ਮੈਂ ਨਹੀਂ ਲੈਣੇ ਮੰਮੀ।
ਮੰਮੀ, ਸਾਡੇ ਦੋਨਾਂ ਨੇ ਖੋਲ।
ਆ ਦੇ ਆ ਦੇ ਆ ਦੇ, ਮੇਰੇ ਕੋਲ ਆ ਗਿਆ, ਰੀਤ ਨੇ ਫੜਾਤੇ, ਮੇਰੀ ਹੈ। ਨਹੀਂ ਨਹੀਂ ਮੰਮੀ ਨਹੀਂ, ਨਾ ਲੈ।
ਮੈਂ ਖਾਣਾ ਮਜ਼ਾ ਨਹੀਂ ਕਰਨਾ।
ਆ ਕਿਆ ਕਹਿੰਦੀ ਆ?
ਹਾਂ,
ਕਹਿੰਦੀ ਨਾ ਉਹ ਤਾਂ ਮੇਰੇ ਆ।
ਹਾਂ।
ਸਾਰੇ ਮੇਲੇ।
ਹਾਂ।
ਲੈ ਫੜ, ਤੇਰੀ ਆ, ਤੇਰੀ ਉਹ ਨਾਨੀ ਹੈ, ਤੇਰੇ ਹੀ ਘਰ ਆ ਉਹ, ਮੈਂ ਕਿਆ ਕਰਾਂ? ਹੋ ਨਾਨੀ ਨੂੰ ਪਾਰੀ ਕਰਕੇ thank you ਕਰ ਹੁਣ। ਚੱਲ ਉਹ ਗੇਰ ਤੇ ਥੱਲੇ।
ਚੱਕ ਚੱਕ।
ਨਾਨੀ ਨੂੰ ਪਾਰੀ ਕਰਕੇ thank you ਤਾਂ ਕਰਦੇ ਹੁਣ। ਹੋ
ਦੋ ਜਣੇ।
ਸੋਹਣਾ ਪੁੱਤ ਹੈ
ਦੋ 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 ਉਹ
ਤੂੰ ਵੀ ਆ, ਤੂੰ ਵੀ ਕਰ ਲੈ, ਜਾ ਜੱਫੀ ਪਾ ਲਾ।
ਉਰੇ
ਮੈਂ ਇੱਕ ਜੁੱਤੀ ਬਣ ਲਈ।
ਖੋਲ ਤਾਂ ਜੁੱਤੀ ਸਾਲਾ ਪੰਜਾਬੀ ਉਹ ਜੁੱਤੀ ਹੈ, ਕਿਹੜਾ ਦੂਈ ਆ?
ਖੋਲ ਦੇ।
ਆ ਕੁੱਤੇ ਦਾ ਨਹੀਂ ਪਤਾ ਮੈਂ।
ਨਹੀਂ ਨਹੀਂ।
ਟੁੱਟੂ।
ਫੇਰ ਹੁਣ ਅੱਜ ਕੱਲ ਜ਼ਬਾਨ ਹੋ ਗਿਆ।
ਪੰਡੀ।
ਹਾਂ, ਚੱਕਰ।
ਕੁੱਤੀ ਕੁੱਤੀ।
ਛੋਟਾ ਜਿਹਾ ਹੈ, ਛੋਟਾ ਜਿਹਾ ਜਮੀ।
ਥੋੜਾ ਭਾਰੀ ਹੋ ਗਿਆ।
ਇਹ ਨਾਨੀ ਮੈਂ ਮਿਲਿਆ ਮੈਂ।
ਟੀ ਪੁੱਟੀ ਕੁੱਤੀ।
ਇਹ ਕਹਿੰਦਾ ਨਾਨੀ ਕੋਲ ਹੋ ਕੇ ਜਾਣਾ। ਮੈਂ ਕਿਹਾ ਵੀ ਮੈਂ ਤਾਂ ਪਹਿਲੀ ਪਲਾਨ ਬਣਾਇਆ ਵਾ ਨਾਨੀ ਕੋਲ ਜਾਣ ਦਾ।
ਸਹੀ ਗੱਲ ਹੈ।
ਬਾਬਾ ਬੂਬੀ।
ਆਹਾ।
ਕਿਆ?
ਪਾ ਪੂਪੀ ਕੁੱਤੇ ਨੂੰ ਬਣਾਣੀ।
ਆ ਗਿਆ ਟੌਮੀ, ਆ ਗਿਆ, ਆ ਗਿਆ। ਛੋਟਾ ਜਿਹਾ ਡੌਗੀ ਕਿੱਥੇ ਹੈ? ਕਿੱਥੇ ਹੈ? ਹਾਏ ਹਾਏ ਹਾਏ, ਆ ਗਿਆ।
ਨਾ ਜਾ ਫਿਰ ਆ ਗਿਆ।
ਚੱਲ ਮੰਜੇ ਪਰ।
ਅਮਾ ਤਾਂ
ਇਹ ਮੈਂ ਜਿੱਪ ਆ ਗਿਆ।
ਨਹੀਂ, ਤੈਨੂੰ ਕੁਛ ਨਹੀਂ ਹੈ।
ਆ ਲੈ, ਲੈ ਫੜ, ਆ ਲੈ ਫੜ।
ਮੈਂ ਦੇਖ।
ਪੈਸੇ ਚੱਕ ਲੈ।
ਪੈਸੇ ਚੱਕ ਲੈ, ਕਿੱਥੇ ਗੇਰ ਤੇ?
ਇਹਦੇ ਪਿੱਛੇ।
ਆ ਦੇ ਫਿਰ।
ਇਹਦੇ ਪਿੱਛੇ। ਇਹਨੂੰ ਕਾਕੇ ਨੂੰ ਵੀ ਦੇ ਦੇ ਪੈਸੇ ਥੋੜੇ ਜਿਹੇ। ਇਹਨੂੰ ਕਾਕੇ ਨੂੰ ਪੈਸੇ ਤਾਂ ਦੇ ਦੇ, ਇਹ ਵੀ ਰੋਂਦਾ ਹੈ।
ਆ ਨਹੀਂ ਕੁਛ ਖਾਂਦਾ, ਆ ਕੁਛ ਖਾਂਦਾ ਹੀ ਨਹੀਂ ਹੈ।
ਇਹ ਕਹਿੰਦਾ ਮੈਨੂੰ ਪੈਸੇ ਦਿੱਤੇ ਹੀ ਨਹੀਂ। ਚਲੋ ਜੀ, ਚਲੋ ਜੀ, ਦੇ ਤੇ ਇਹਨੂੰ ਵੀ ਪੈਸੇ।
ਇਹ ਤਾਂ ਰੋਂਦਾ ਹੈ।
ਇਹ ਰੋਂਦਾ ਹੈ ਇਹਦਾ ਛੋਟਾ ਜਿਹਾ ਕਾਕਾ ਇਹਦਾ, ਦੇਖ ਤਾਂ।
ਰੋਂਦਾ ਹੈ। ਇਹ ਤਾਂ ਉੱਠ ਗਿਆ।
ਹੈਂ?
ਇਹ ਵੀ ਲੈ ਲਈ।
ਹਾਂ, ਇਹ ਵੀ ਦੇ ਦੇ। ਹਾਏ ਹਾਏ, ਪਾਰ ਕਰ,
ਕਾਕੇ ਦੇ।
ਇਹਨਾਂ ਕਿਹੜਾ ਕੁਛ ਪਾਣਾ ਹੈ?
ਪਾਰ ਕਰ ਲੈ ਕਾਕੇ ਨੂੰ, ਪਾਰ ਕਰ ਲੈ। ਲੋਂਦੇ ਆ, ਲੋਂਦੇ ਆ ਦੋਹੇ ਕਾਕੇ। ਪੁੱਪ ਕਰਾ ਦੇ ਇਹਨਾਂ ਨੂੰ।
ਚੁੱਪੇ ਹੈ।
ਹੈਂ, ਤੂੰ ਹੀ ਕਹਿੰਦੀ ਤੀ ਰੋਂਦਾ, ਮੈਂ ਥੋੜੋ ਕਿਹਾ। ਹੁਣ ਦੇਖੀ, ਹੁਣ ਰੋਣ ਲੱਗ ਜਾਣਾ ਇਹਨਾਂ ਨੇ। ਹਾਂ, ਪੈਸੇ ਖੋਲੇ ਆ, ਆਦੇ ਤਾਂ ਰੋਣ ਲੱਗ ਗਏ ਦੋਹੇ।
ਦੇ।
ਹਾਂ ਹਾਂ
ਦਬੋ।
ਉਹ ਲੋਟੂ।
ਹੈਂ, ਮੈਂ ਲੱਜ ਮਾਰ ਰੋਣਾ।
ਉਹ ਤਾਂ ਥੋੜੀ ਪੈਸੇ ਥੋੜੇ ਆ।
ਲੈ ਲੈ, ਮੈਂ ਹੋਰ ਚਾਹੀਦੇ ਤਾਂ ਥੋੜੇ ਜਿਹੇ।
ਆ ਇੱਧਰ ਪਲੈਨਿੰਗਾਂ ਚੱਲਣ ਲੱਗ ਗਈਆਂ।
ਕਿਆ ਕਹਿੰਦਾ ਤੂੰ?
ਕਾਦੀਆਂ?
ਬਰਗਰ ਖਾ ਕੇ ਜਾਉਂਗੇ। ਇਹ ਬਰਗਰ ਵਰਗਾ ਆਪ ਹੋਇਆ ਪਿਆ।
ਅਜੇ ਕਸਰ ਆ ਬਰਗਰਾਂ ਦੀ।
ਉਹ ਤਾਂ ਬਰਗਰ ਤਾਂ ਘੱਟ ਖਾਇਆ ਕਰ ਪੁੱਤ।
ਹੈਂ ਹਾਂ,
ਲੁੱਟ ਗਿਆ ਲੈ ਲਾ।
ਖਾਣੇ ਨਹੀਂ ਮੈਂ ਜਿੱਦਾਂ ਉੱਥੇ ਗਿਆ।
ਫਲ ਫਰੂਟ ਖਾਈਦਾ ਹੁੰਦਾ ਹੈ,
ਕਾਤੇ ਲੁੱਚ ਗਈ?
ਖਾਣੇ ਮੈਂ ਉੱਥੇ ਜਿੱਦ ਗਿਆ
ਆਇਕੋ।
ਠੀਕ ਨਹੀਂ?
ਮੈਂ।
ਕਾਤੇ ਰੁੱਸ ਗਈ, ਮੈਨੂੰ ਦੱਸਤਾ ਤੇ।
ਕੱਲ ਖਾਦਾ ਆਇਆ।
ਇਹ ਨੌਂਦਾ ਹੈ।
ਆ ਮੈਂ ਹੋ ਗਿਆ।
ਕਾਤੇ ਵੀ?
ਇਹਦੇ
ਹਾਂ, ਆ ਗਿਆ।
ਇਹ ਜੀ ਕਹਿੰਦਾ
ਟੱਪਾ ਮਾਰ।
ਹਾਂ
ਮੈਂ ਤਾਂ ਜਿੱਦਣ ਦਾ ਗਿਆ ਮੈਂ ਬਰਗਰ ਨਹੀਂ ਖਾਦਾ। ਮੈਂ ਕੱਲ ਦਾ ਬਰਗਰ ਖਾਦਾ।
ਨਾ ਘੱਟ ਖਾਇਆ ਕਰ
ਹਾਂ,
ਰਾਤ ਗਈ ਬਾਤ ਗਈ।
ਫਲ ਫਰੂਟ ਜ਼ਿਆਦਾ ਖਾਇਆ ਕਰ।
ਉਹ ਤਾਂ ਭੁੱਲ ਗਏ। ਚੱਲ ਚਾਬੀ ਵੀ ਗੱਡੀ ਦੀ ਇਹਨੂੰ ਦੇਤੀ ਇਹਨੇ ਤਾਂ ਟਿੱਡੀ ਜੀ ਨੇ।
ਚਲ।
ਚਲੋ ਜੀ, ਹੁਣ ਆਪਾਂ ਕਾਹ ਪਰ ਜਾਊਂਗੇ ਘਰ ਨੂੰ?
ਚੱਲ ਕਿਤੇ ਉਹ ਮੈਂ
ਹੋ ਹਾਂ,
ਬਚ ਪਾ। ਬਚ ਪਾ।
ਖਾ ਲਈ, ਖਾ ਲਈ, ਖਾ ਲਈ।
ਬੱਸ ਪਰ। ਚਲੋ ਭਾਈ, ਇਹਨੇ ਕਿ ਉਹਨੂੰ ਦੇਤੀ ਛੋਟੇ ਜਿਹੇ ਕਾਕੇ ਨੂੰ ਚਾਬੀ ਗੱਡੀ ਦੀ, ਪੈਸੇ ਵੀ ਦੇਤੇ, ਆਪ ਜਾਣਾ ਬੱਸ ਨੂੰ। ਚਲੋ ਚੱਲੀਏ ਬੱਸ ਪਰ।
ਬੱਸ ਨਹੀਂ ਆਉਂਦੀ ਉਰੇ।
ਚੱਲ ਆ, ਨਾਨੀ ਕਹਿੰਦੀ ਬੱਸ ਤਾਂ ਆਉਂਦੀ ਨਹੀਂ।
ਬੱਸ ਨਹੀਂ ਆਉਂਦੀ ਉਰੇ ਤੇ ਉਰੇ ਤਾਂ ਲੋਕਡਾਊਨ ਚੱਲਦਾ।
ਚੱਕ ਲੈ ਪੈਸੇ ਵੀ ਖੋਲੇ, ਲੈ ਲਓ, ਲੈ ਲੈ ਪੈਸੇ ਵੀ ਖੋਲੇ ਕਾਕੇ ਤੇ। ਚਲੋ ਜੀ, ਉਹ ਹੁਣ ਕਾਹ ਪਰ ਜਾਣਾ?
ਚੱਲ।
ਮੈਂ ਜਾਊਂਗੀ ਬੱਸ में।
ਤੂੰ ਬੱਸ ਪਰੇ ਜਾਊਂਗੀ ਹੈਂ। ਹੁਣ ਆਧਾਰ ਕਾਰਡ ਵਾਲਾ ਕੰਮ ਬੰਦ ਆ, ਹੁਣ ਬੱਸਾਂ 'ਚ ਵੀ ਟਿਕਟ ਲੱਗਣ ਲੱਗ ਗਈ।
ਜਾਊਂਗੀ।
ਨਹੀਂ ਆਉਂਦੇ ਤਾਂ
ਫਲੋ।
ਨੂੰ ਬੰਦ ਹੋ।
ਹਾਂ, ਫੜੋ ਆ ਪੈਸੇ, ਟਿਕਟਾਂ ਚੁੱਕੇ ਪੈਸੇ ਦੇ ਤੇ।
ਫਲੋ।
ਚਲੋ ਜੀ, ਚੱਲ ਫਿਰ ਚੱਲ, ਨਾਨੀ ਨੂੰ ਪਿਆਰ ਕਰ ਲੈ ਇੱਕ ਵਾਰ, ਚੱਲੀਏ।
ਨਹੀਂ
ਉਹ ਚੱਲ, ਹੋਏ ਹਾਏ, ਇੰਨਾ ਗੁੱਸਾ ਨਾ ਤਾਰ। ਚਲੋ ਚੱਲੀਏ, ਚਲੋ ਸੰਦੀਪ, ਫਿਰ ਟਾਈਮ ਬਹੁਤ ਹੋ ਗਿਆ, ਕਾਕਾ ਕੰਡਾ ਵੀ ਕਰਨਾ ਜੀ।
ਇੱਕ ਸੈਂਡਲ ਪਾ ਕਰ ਨਾ, ਸੈਂਡਲ ਪਾ। ਨਹੀਂ ਮੈਂ ਪੀਣੀ ਨਹੀਂ ਚਾਹ।
ਟਿੱਕੇ ਕੋਲ ਕੁਚੀ ਪਾ ਪਾ ਪਾ।
ਮੈਂ ਪੀ ਲੈਣੀ।
ਆਏ, ਆਏ, ਚੱਲ ਪਾ ਲਾ ਸੈਂਡਲ।
ਘਬਰਾਹਟ ਜਿਹੀ ਹੋਣੀ ਜਿਵੇਂ ਨਾ ਉਲਟੀ ਚੱਕਰ ਜਿਹਾ ਪਿਆ।
ਪਾਗਲ ਪੁੱਤੂ।
ਚੱਲ ਚੱਲ ਪੁੱਤ, ਚੱਲ ਚੱਲ ਚੱਲ।
ਦਵਾਈ ਲੈਣੀ ਮੈਂ ਤਾਂ
ਪਾਗਲ।
ਹਾਂ, ਮੈਂ ਚੱਲਦੀ ਆ ਦਵਾਈ।
ਇੱਕ ਮੌਸਮ ਹੁਮਸ ਜਿਹਾ ਵਾਲਾ ਹੋਇਆ ਮੰਮੀ ਬਹੁਤ।
ਇਹਦੇ ਕਰਕੇ ਹੀ
ਪਾਗਲ।
ਮੀਂਹ ਪੈਣੇ ਵਾਲਾ ਮੌਸਮ ਆ ਡੈਡੀ, ਬਾਹਰ
ਤੁਈਆਂ ਸਾਹ ਜਿਹਾ ਘੁੱਟ ਹੋਈ ਜਾਂਦਾ।
ਇਹ ਕਰੀ ਨਾ ਜਦੋਂ ਗਰਮੀ ਹੁੰਦੀ ਹੈ, ਇੱਕਦਮ
ਮੀਂਹ ਪੈਣੇ ਵਾਲਾ।
ਬੱਦਲਬਾਈ ਹੋਈ ਵੀ ਹੈ ਨਾ।
ਪੱਖੇ ਥੱਲੇ ਚਲੇ ਜਾਓ, ਉਹਦੇ ਵੀ ਫਰਕ ਪੈਂਦਾ।
ਪਾ ਲੈ।
ਹਾਂ, ਜਿਵੇਂ ਅਸੀਂ ਗਰਮੀ ਚ ਆਏ ਇੱਕੋ
ਏਦਾਂ ਲਾ ਲਓ।
ਹਾਂ,
ਲੱਖ।
ਸੈਂਡਲ ਸੋਹਣੇ ਆ, ਗੰਦੇ ਨਹੀਂ।
ਕੰਦੇ।
ਅੱਛਾ, ਗੱਡੀ 'ਚ ਏਸੀ ਲੱਗਿਆ ਆਪਾਂ ਪੈ
ਹੁਣ ਤੈਨੂੰ ਨਵੇਂ ਦਵਾ ਦੇਵਾਂ?
ਹਾਂ।
ਜਾਂਦੇ।
ਅੱਛਾ
ਕੱਲ੍ਹ ਨੂੰ ਲੈ ਲਈ, ਕੱਲ੍ਹ ਨੂੰ।
ਚੱਲ, ਜਾਂਦੇ ਜਾਂਦੇ ਦੇਖ ਲਊ।
ਇਹ ਸੈਂਡਲ ਕਿੰਨੇ ਸੋਹਣੇ ਮੇਰੇ ਪੁੱਤ ਦੇ, ਦਿਖਾਈ
ਹਲੇ ਤਾਂ ਵੀਰ ਨੂੰ ਬਾਤੀ ਦੇਖਣੀ ਜਾਂਦੇ ਜਾਂਦੇ
ਕੋਈ ਨਹੀਂ, ਦੇਖਾਂਗੇ
ਕਿੰਨੇ ਸੋਹਣੇ ਆ ਨਾ।
ਸਕੂਲ ਵਾਲੀ।
ਉਹ ਕੱਲ
ਦੇਖਾਂਗੇ।
ਹੋਰ ਵੀ ਲਊਂਗੀ ਚਾਚਾ, ਹੋਰ ਵੀ ਲਊਂਗੀ।
ਹੈ, ਹੋਰ ਵੀ ਲੈਣੇ ਸੈਂਡਲ? ਚੱਲ ਲੈ ਲਈ ਤੂੰ, ਹੋਰ ਵੀ ਸੋਹਣੇ ਹੈਗੇ, ਹੈਨਾ?
ਡੇਟ ਲੰਘ ਜਾਣੀ। ਦੇਖਿਓ,
ਚੱਲ ਪਾ ਪਾ ਕਰਨ ਨੂੰ ਤਾਂ ਸੈਂਡਲ ਪਾ, ਚੱਲ ਚੱਲੀਏ ਫਿਰ।
ਆ ਸੋਹਣੇ ਆ ਪੁੱਤ, ਸੋਹਣੇ ਆ ਵੀ।
ਮੈਂ ਕਿਹਾ ਵੀ ਕੱਲ੍ਹ ਨੂੰ ਲੈ ਲਿਓ, ਮਾਸੀ ਕਹਿੰਦੇ ਕਿਤੇ ਨਹੀਂ, ਅੱਜ ਲੈ ਲੈਣਗੇ, ਕੱਲ੍ਹ ਨੂੰ ਡੇਟ ਲੰਘ ਜਾਣੀ।
ਕੱਲ ਨੂੰ ਐਤਵਾਰ ਆ।
ਦੇਖਾਂਗੇ।
ਫੇਰ
ਉਹ ਕੋਈ ਨਹੀਂ, ਫਿਰ ਕਿਆ ਹੋ ਗਿਆ, ਦੇਖ ਲਾਂਗੇ ਕਿਆ ਪ੍ਰੋਗਰਾਮ ਬਣਦਾ।
ਤੁਹਾਡੇ ਆਪ।
ਕੱਲ੍ਹ ਨੂੰ ਆ ਹੁਣ ਰੋਪੜ ਜੇ ਕੱਖ ਕੰਡੇ ਦਾ ਵੀ ਦੇਖਣਾ ਜਾ ਕੇ ਸਿਸਟਮ।
ਨਹੀਂ, ਮੰਮੀ ਨੇ ਇਹਨੇ ਕਹਿ ਕੇ ਭੇਜਿਆ ਵੀ ਲੈ ਕੇ ਆਇਓ ਬਾਤੀ।
ਚੱਲ ਦੇਖ ਲਓ ਟਾਈਮ, ਕੋਈ ਨਾ ਪੁੱਤ, ਜੇ ਟਾਈਮ ਹੋਇਆ ਆਪਣਾ ਦੇਖ ਲਿਓ
4 ਵਜੇ ਚੱਲੇ। ਹੂੰ ਹੂੰ
ਆਇਓ
ਟਾਈਮ ਨਾਲ ਹੀ।
ਹੇ ਹੋ ਇਹ ਸੁੱਬੂ, ਸਾਰਾ ਫੜਕਾ ਦੇ ਦਿਓ ਲੱਤ ਬਾਂਹ।
ਲੈ ਫੜੀ। ਚੱਲ ਪਾਸ ਬਣੇ ਹੋ ਸਲਿੱਪਰ ਸਲੁੱਪਰ ਜੇ।
ਨਾਰਮਲ ਰੱਖ, ਨਾਰਮਲ ਰੱਖ।
ਆ ਵੀ ਫੜਾ ਦੇ ਵੀਰ ਜੀ ਨੂੰ ਪੁੱਤ, ਆ ਵੀ ਫੜਾ ਦੇ, ਫੜਾਓ ਵੀਰ ਜੀ ਨੂੰ।
ਇਹ ਨਾਰਮਲ ਨਾਰਮਲ ਰੱਖ ਲੱਤ।
ਮੈਨੂੰ ਕਾ ਪਤਾ ਮੈਂ ਖੋਲੀ ਕਿ ਤੈਂ ਖੋਲੀ।
ਨੀਚੇ ਚਲੇਗੀ ਮੈਨੂੰ ਲੱਗਦਾ।
ਜ਼ੋਰ ਲਾ
ਹਾਂ
ਇੱਥੇ ਆ ਨਿਆਣਿਆਂ ਨੇ ਕਰਤੀ ਹੋਣੀ ਹੈ।
ਚਲੋ ਮਿਲਦੇ ਜੀ ਫੇਰ।
ਜਾਨ ਲਈ ਪਈ ਆ ਥੱਲੇ ਵੀ।
ਵਾਹਿਗੁਰੂ ਸਤਿਨਾਮ। ਪਹੁੰਚ ਗਏ ਜੀ ਘਰ ਤੇ
ਆਈ।
ਹਾਏ ਹਾਏ ਗਰਮੀ ਹਾਏ।
ਐਨੇ ਦਿਨ।
ਕਿ ਤਾਂ ਆਇਆ ਲੇਟ ਆਊਂਗਾ।
ਹਾਂ, ਹਜੇ ਵੀ ਨਹੀਂ ਤੌਣਾ ਮੰਨਦਾ ਤਾਂ।
ਹਾਂ।
ਹਾਂ, ਕਹਿੰਦਾ 45 ਦਿਨ ਇੱਧਰ ਹੀ ਲਾਉਣੇ, ਹੋਰ ਪੜ੍ਹਨਾ ਨਹੀਂ। ਅੱਜ ਬਣੂਗੀ ਦਪਾਊਆਂ ਦੀ ਸਬਜ਼ੀ, ਮੈਂ ਕਾਹਤੇ ਬਤਾਊਂ ਕਿਆ ਬਣਾਉਣਾ ਸੀ। ਹਾਂ, ਪੱਖੇ ਥੱਲੇ ਆ ਕੇ ਸਾਹ ਜਾਇਆ, ਮੈਂ ਏਸੀ ਪਿੱਛੇ ਹੀ ਬੰਦ ਕਰਤਾ ਤਾ ਜੀ। ਹਾਂ, ਗ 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 ਗਰਮੀ ਗ ਗ ਗ। ਤੂੰ ਕਿੱਧਰ ਨੂੰ ਜਾਈ ਜਾਂਦਾ ਹੁਣ?
ਮੈਂ
ਪਾਣੀ ਪੂਣੀ ਪੀ ਲੈ ਕਿ ਬੱਸ ਨੂੰ ਭੱਜਣ ਦੀ ਪੈ ਗਈ, ਖੇਲਣ ਜਾਣਾ। ਓ
ਇੱਧਰ ਨੂੰ ਜਾ।
ਮਹਾਰਾਜ ਸੱਚਾ ਪਾਤਸ਼ਾਹ ਸੁੱਖ ਰੱਖਿਓ। ਉਹ ਕਿੱਧਰ ਹਾਕਾਂ ਮਾਰਦੀ ਆ? ਉਹ ਕਿੱਧਰ ਹਾਕਾਂ ਮਾਰਦੀ ਆ? ਠੰਡਾ ਪਾਣੀ ਕਰਨਾ। ਇੱਧਰ ਵੜ ਗਿਆ ਕਮਰੇ 'ਚ, ਕੱਪੜੇ ਬਦਲਦਾ ਮੈਨੂੰ ਲੱਗਦਾ। ਓਏ ਹੋਏ, ਤੂੰ ਕਿੱਧਰ ਨੂੰ ਆਇਆ? ਸੁੱਖੋ ਮੰਮਾ ਤੈਨੂੰ ਬੱਬਦੀ ਫਿਰਦੀ ਆ, ਕਹਿੰਦੀ ਲੀਤ ਕਿੱਥੇ ਲੈ ਗਈ? ਕੰਨ ਨੂੰ ਤਾਂ ਕਹਿੰਦੀ ਮੰਮੀ ਨੇ।
ਸੜੀ ਨਹੀਂ।
ਕਹਿੰਦੀ
ਕਿੱਕ ਨਾ ਆਉਂਦੀ ਲੈ ਲੈ। ਕਿੱਥੇ ਪੀਂਦੀ ਤੀ?
ਕੋਈ
ਮੈਂ ਨਾਨੀ ਕੋ ਪੀਤੀ ਸੀ, ਇੱਕ ਮੈਂ ਭੂਆ ਕੋ ਪੀਤੀ ਸੀ।
ਕਿੱਥੇ ਕਹਿੰਦੀ, ਕਿੱਥੇ ਕਿੱਥੇ ਫਿਰਦੀ ਤੀ?
ਨਾਨੀ ਕੋ।
ਹਾਂ, ਕਿੱਥੇ ਕਿੱਥੇ ਫਿਰਦੀ ਤੀ?
ਭੂਆ ਕੋ।
ਹਾਂ।
ਇੱਕ ਨਾਨੀ ਕੋ।
ਲੈ।
ਹਾਂ।
ਕਿਹਦੀ ਨਾਨੀ?
ਇਹ ਤਾਂ ਸੁੱਖੋ ਲਈ ਕੀ ਲੈ ਕੇ ਆਈ ਆ?
ਫੁੱਲੇ ਲੈ ਕੇ ਆਈ ਮੈਂ ਪਕੜ।
ਕਿਆ?
ਕਹਿੰਦੀ ਸੁੱਖ ਨੇ ਰੋਣ ਲੱਗ ਜਾਣਾ, ਬਰਗਰ ਲੈ ਜਾਓ।
ਡੱਬਾ ਹੈ ਡੱਬਾ। ਭਾਂਡੇ ਨੀ ਖਰਾਬ ਕਰਨੇ।
ਹੂੰ।
ਹੋਰ ਕਰਨੇ ਬਸ ਮੈਗੀ ਛੱਡਣੀ, ਭਾਂਡੇ ਨਹੀਂ ਖਰਾਬ ਕਰਨੇ।
ਇਹ ਹੈਗਾ ਵੀ ਕੁੱਕੂ ਵਾਲਾ ਬਰਗਰ, ਸੁਹਾਣ ਵਾਲਾ, ਅੱਧਾ ਕਿਲੋ ਵਾਲਾ।
ਆ ਦੇਖੋ। ਇਹ
Thank you ਬੂਬੂ ਜੀ।
Thank you ਮਮਾ ਜੀ।
Thank you ਬੂਬਾ ਜੀ।
ਚਲੋ।
ਉਹ ਝੂਟਾ ਮਾਰਤੇ ਵਾਲੀ।
ਕਿੱਥੇ?
ਝੂਲਾ ਆ ਜਾਓ।
ਕਿੱਥੇ?
ਆ ਜਾਓ, ਅੱਡਾ ਸੋਹਣਾ ਝੂਲਾ ਨਿਕਲ ਗਿਆ ਮੇਰਾ। ਕੋਈ ਨਾ। ਮੈਂ ਖੋ ਗਿਆ ਝੂਲਾ।
ਫਿਰ ਹੋਰ ਕਿਆ ਦੇਖਣ ਆਈ? ਮੈਨੂੰ ਕਹਿੰਦੀ ਉਰੇ ਦਿਖਾਉਂਦੀ ਆ ਮੈਂ। ਆ ਜਾ ਇੱਧਰ ਆ ਜਾ, ਗਰਮੀ ਬਹੁਤ ਆ ਉੱਥੇ ਪੱਖੇ ਥੱਲੇ ਨੂੰ ਹੈਗਾ। ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਰੱਖੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ। Okay, bye bye.